ਇਹ ਬਾਹਰ ਹੁਣ ਬਰਸਾਤ ਦਾ ਕਰਕੇ ਫੋਲਿਆ, ਧੁੱਪ ਲੱਗੀ ਸੀ ਤੇ ਫੋਲਿਆ ਵੀ ਹੁਣ ਕਾਗਜ਼ ਪੱਤਰ ਵੀ ਆ ਵੇਖ ਲਓ ਖਰਾਬ ਹੋ ਗਏ ਸਾਰੇ।
ਹਾਂ
ਤੇ ਡਿੱਗਦਾ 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 ਢਹਿ ਗਿਆ, ਫਿਰ ਮੁੜ ਕੇ ਸਮਾਨ ਬਾਹਰ ਕੱਢ ਲਿਆ। ਇਹੋ ਹੀ ਆ ਵੀ ਜੁੱਲੇ ਜੱਲੇ ਜਿਹੜੇ ਮਾੜੇ ਚੰਗੇ ਭਿੱਜ ਗਏ ਆ, ਪੇਟੀ ਟੁੱਟ ਗਈ ਆ। ਨਹੀਂ ਆਉਂਦਾ ਤੇ ਫਿਰ ਉਹ ਅੰਦਰ ਹੀ ਹੋ ਜਾਈਦਾ, ਉਹਨਾਂ ਦੇ ਕਮਰਿਆਂ 'ਚ ਵੜ ਵੁੜ ਜਾਈਦਾ। ਗਰੀਬਣੀ ਨੇ ਵਿਚਾਰੀ ਨੇ ਹੁਣ ਆਪਣਾ ਰਾਤ ਕੱਟ।
ਜੀ ਤੁਸੀਂ ਬਾਹਰ। ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦਾ ਪਿੰਡ ਹੈ ਸ਼ਾਹਪੁਰਾ, ਡਿਆਲ ਸ਼ਾਹਪੁਰਾ ਇਸ ਪਿੰਡ ਦਾ ਨਾਮ ਹੈ। ਤੇ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਪਹਿਲਾਂ ਇਹ ਤਸਵੀਰ ਜਿਹੜੀ ਵਿਖਾਈ ਜਾਵੇ ਕਿ ਇਸ ਮਾਤਾ ਦੇ ਕੋਠਿਆਂ ਦੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਸੋ ਪਾਣੀ ਦੀ ਮਾਰ ਜਿਹੜੀ ਹੈ, ਬਰਸਾਤ ਦੀ ਮਾਰ ਜਿਹੜੀ ਇਕੱਲੇ ਕਿਸਾਨਾਂ ਨੂੰ ਨਹੀਂ ਵੱਜੀ, ਇਹ ਮਾਰ ਜਿਹੜੀ ਹੈ ਮਜ਼ਦੂਰਾਂ ਨੂੰ ਵੀ ਵੱਜੀ ਹੈ। ਆਹ ਹਾਲਾਤ ਨੇ ਘਰ ਦੇ, ਆਹ ਤਸਵੀਰਾਂ ਜੋ ਬਿਆਨ ਕਰ ਰਹੀਆਂ ਨੇ। ਪੱਟੀ ਹਲਕੇ ਦਾ ਇਹ ਪਿੰਡ ਹੈ ਅਤੇ ਕਿਸੇ ਵੇਲੇ ਵੀ ਛੱਤ ਜਿਹੜੀ ਬਜ਼ੁਰਗ ਮਾਤਾ ਦੇ ਉੱਪਰ ਡਿੱਗ ਸਕਦੀ ਹੈ। ਪੁੱਤਰ ਵਿਆਹੇ ਨੇ, ਉਹ ਆਪਣਾ ਅੱਡੋ ਅੱਡ ਕੰਮ ਕਰਦੇ ਨੇ, ਲੇਕਿਨ ਇਹ ਮੁ- ਅ, ਮਾਤਾ ਜਿਹੜਾ ਇੱਕੋ ਹੀ ਕੁੱਲਾ ਸੀ। ਉਹ ਸਮਾਨ ਵੀ ਤੁਸੀਂ ਵੇਖ ਸਕਦੇ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਇੱਥੋਂ ਕੱਢ ਕੇ ਜਿਹੜਾ ਬਾਹਰ ਰੱਖਿਆ ਹੋਇਆ ਹੈ, ਉਹ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਮਾਨ ਵੀ ਜਿਹੜਾ ਕੱਢ ਕੇ ਜਿਹੜਾ ਉਹ ਬਾਹਰ ਰੱਖਿਆ ਹੋਇਆ। ਤੇ ਆਹ ਹਾਲਾਤ ਨੇ ਉਸ ਘਰ ਦੇ, ਉਸ ਪਰਿਵਾਰ ਦੇ। ਆਹ ਹਾਲਾਤ ਨੇ ਉਸ ਪਰਿਵਾਰ ਦੇ। ਮਾਤਾ ਸਾਡੇ ਨਾਲ ਆ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੀ ਹਾਲਾਤ ਨੇ ਤੇ ਫਿਰ ਕਿਵੇਂ ਇਸ ਘਰ ਦੇ ਵਿੱਚ ਰਹਿਣ ਦੇ ਲਈ ਉਹ ਜਿਹੜਾ ਮਜਬੂਰ। ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਤੁਹਾਡਾ ਇਹ ਪਿੰਡ ਹੈ ਜੀ?
ਇਹ ਸ਼ਾਹਪੁਰਾ ਡਿਆਲ।
ਸ਼ਾਹਪੁਰਾ ਡਿਆਲ।
ਹਾਂ।
ਕੀ ਹਾਲਾਤ ਨੇ ਘਰ ਦੇ? ਕਿੰਨੇ ਦਿਨਾਂ ਤੋਂ ਇਹ ਜਿੱਦਣ ਬਰਸਾਤ ਪਈ ਫਿਰ ਕਦੋਂ ਤੋਂ ਇਹ ਅ, ਹੋਈਆਂ ਛੱਤਾਂ ਤੇ ਕਦੋਂ ਤੋਂ ਸਮਾਨ ਤੁਸੀਂ ਬਾਹਰ ਰੱਖ ਕੇ ਬੈਠੇ ਜੇ?
ਹਾਂ, ਇਹ ਬਾਹਰ ਹੁਣ ਬਰਸਾਤ ਦਾ ਕਰਕੇ ਫੋਲਿਆ, ਧੁੱਪ ਲੱਗੀ ਸੀ ਤੇ ਫੋਲਿਆ ਵੀ ਹੁਣ ਕਾਗਜ਼ ਪੱਤਰ ਵੀ ਆ ਵੇਖ ਲਓ ਖਰਾਬ ਹੋ ਗਏ ਸਾਰੇ।
ਹਾਂ, ਅੱਛਾ ਜੀ।
ਹਾਂ, ਤੇ ਡਿੱਗਦਾ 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 ਢਹਿ ਗਿਆ, ਫਿਰ ਮੁੜ ਕੇ ਸਮਾਨ ਬਾਹਰ ਕੱਢ ਲਿਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਮਾਤਾ ਜਾਨੀ ਕਿ ਜੇ ਜੇ
ਨਿਸ਼ਕਾਨ ਇਹੋ ਹੀ ਆ ਵੀ ਜੁੱਲੇ ਜੱਲੇ ਜਿਹੜੇ ਮਾੜੇ ਚੰਗੇ ਭਿੱਜ ਗਏ ਆ, ਪੇਟੀ ਟੁੱਟ ਗਈ ਆ।
ਜੁੱਲੇ ਭਿੱਜ ਗਏ, ਪੇਟੀ ਟੁੱਟ ਗਈ।
ਹਾਂ, ਪੇਟੀ ਵੀ ਟੁੱਟ ਗਈ। ਹਾਂ ਹਾਂਜੀ, ਹੁਣ ਤੇ ਪੇਟੀ ਵੀ ਰੱਖਣ ਨੂੰ ਥਾਂ ਨਹੀਂ ਹੈਗਾ ਵੀ ਕਿੱਥੇ ਜੁੱਲੇ ਆ ਰੱਖੀਏ ਬਿਸਤਰੇ।
ਅੱਛਾ, ਠੀਕ ਹੈ। ਅੱਛਾ ਮਾਤਾ, ਕੰਮ ਕਾਹਦਾ ਕਰਦੇ ਤੁਸੀਂ?
ਹਾਂਜੀ, ਕੰਮ ਅਸੀਂ ਆ ਦਿਹਾੜੀ ਡੱਪਾਈ। ਘਰ ਵਾਲਾ ਵਿਚਾਰਾ ਹੁਣ ਤੁਹਾਨੂੰ ਦੱਸਦੀ ਆ ਵੀ ਉਹ ਤੇ ਬਿਮਾਰ ਆ ਵਿਚਾਰਾ, ਧੀ ਕੋ ਚਾਰ ਕੁ ਦਿਨ ਰੱਖਿਆ ਸੀ ਉਸੇ ਹਸਪਤਾਲ।
ਅੱਛਾ, ਦਿਹਾੜੀ ਕਿੱਥੇ ਹੁੰਦੀ ਹੋਣੀ ਇੰਨੀ ਉਮਰ ਦੇ ਵਿੱਚ ਮਾਂ?
ਹਾਂ, ਨਾ ਕਿੱਥੋਂ ਦਿਹਾੜੀ ਹੋਣੀ ਆ।
ਅੱਛਾ
ਹਾਂਜੀ, ਆਪ ਵੀ ਤੁਹਾਨੂੰ ਪਤਾ ਹੀ ਆ, ਗੰਮਾਂ ਸੈਂਸਿਆਂ 'ਚ ਇੱਕ ਵੱਡੇ ਪੁੱਤ ਨੇ ਬੜਾ ਦੁਖੀ ਕੀਤਾ।
ਜੀ, ਕੀ ਗੱਲ?
ਉਹ ਨਸ਼ੇ ਪੱਤੇ ਕਰਦਾ ਕਿ।
ਕਿੰਨੇ ਮੁੰਡੇ ਨੇ?
ਦੋ ਕਾਕੇ।
ਦੋਵੇਂ ਨਸ਼ਾ ਕਰਦੇ ਜਾਂ?
ਨਹੀਂ ਨਹੀਂ, ਉਹ ਤੇ ਕਿਤੇ ਘੁੱਟ ਸ਼ਰਾਬ ਪੀ ਲੈਂਦਾ ਰਾਤ ਨੂੰ, ਉਹ ਤੇ ਵਿਚਾਰਾ ਦਿਹਾੜੀ ਜਾਂਦਾ।
ਹਾਂ, ਉਹ ਦਿਹਾੜੀ ਜਾਂਦਾ।
ਹਾਂ, ਇਹ ਵੱਡੇ ਤੇ
ਤੇ ਫਿਰ ਰੋਟੀ ਕਿੱਥੋਂ ਖਾਣੀ ਮਾਤਾ? ਕੋਠੇ ਵੀ ਟੁੱਟ ਸਾਰੇ ਢੱਠ ਗਏ ਆ।
ਹਾਂ, ਤੇ ਹੁਣ ਕੀ ਕਰੀਏ ਫੇਰ, ਕਿਤੇ ਉਹਦੇ ਕੰਮ ਆ ਕਾ ਢਿੱਡ ਭਰਨਾ ਹੀ ਆ ਨਾ, ਦੋ ਫੁਲਕੇ ਖਾਣੇ ਹੀ ਆ।
ਅੱਛਾ, ਜੇ ਹਾਲਾਤਾਂ ਦੇ ਵਿੱਚ ਫਿਰ ਕੋਈ ਰਿਸ਼ਤੇਦਾਰ ਜੇ ਹਾਲਾਤਾਂ 'ਚ ਕੋਈ ਬੋੜਿਆ ਵੀ ਜਿੰਨੇ ਤੁਹਾਡੀ?
ਤੁਸੀਂ ਸਿਆਣੇ ਜੇ। ਹਾਂ, ਨਾ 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 ਨਾ, ਰਿਸ਼ਤੇਦਾਰ ਵੀ ਨਹੀਂ ਬੌੜਿਆ ਕੋਈ, ਗ- ਗ- ਸਰਪੰਚ ਨਹੀਂ ਬੌੜਿਆ ਕੋਈ, ਮੈਂਬਰ ਨਹੀਂ ਬੌੜਿਆ, ਤੇ ਰਿਸ਼ਤੇਦਾਰਾਂ ਵਿਚਾਰੇ ਆਪੋ ਆਪਣੀ ਤੇ ਪਈ, ਤੇ ਰਿਸ਼ਤੇਦਾਰਾਂ ਕਿਸੇ ਨੂੰ ਕਿੰਨੇ ਕੀ ਦੇਣਾ ਤੇ ਕੀ ਲੈਣਾ।
ਹੂੰ।
ਕੋਈ ਨਹੀਂ ਕਿਸੇ ਨੂੰ ਪੁੱਛਿਆ ਨਾ।
ਇਹ ਨਹੀਂ ਪੁੱਛਿਆ। ਕਿਵੇਂ ਦੀ ਮਾਤਾ ਜੀ, ਇਹ ਕਦੋਂ ਦੀ ਛੱਤ ਪਈ ਸੀ? ਇਹ ਤੇ ਹੁਣ ਅਸੀਂ ਵੇਖ ਰਹੇ ਹਾਂ ਕਾਨੇ ਵਾਲੀ ਛੱਤ ਆ।
ਹਾਂਜੀ, ਕਾਨੇ ਵਾਲੀ।
ਕਿੰਨੇ ਚਿਰ ਤੋਂ ਇਹ ਛੱਤ 'ਚ ਰਹਿ ਰਹੇ? ਪਹਿਲਾਂ ਹੀ ਕੋਠਾ ਕਮਜ਼ੋਰ ਸੀ ਇਹ?
ਹਾਂ, ਪਹਿਲਾਂ ਹੀ ਕਮਜ਼ੋਰ ਸੀ, ਪਹਿਲਾਂ ਹੀ ਕਮਜ਼ੋਰ ਸੀ।
ਅੱਛਾ ਜੀ।
ਹਾਂ,
ਤੇ ਹੁਣ ਫਿਰ ਰਹਿੰਦੇ ਕਿੱਥੇ ਜੇ? ਇਹ ਤੇ ਸਾਰਾ ਹੁਣ ਇੱਥੇ ਅੰਦਰ ਚਿੱਕੜ ਹੋਇਆ।
ਹੁਣ ਆ ਫਰਕਾ ਲੱਗ ਜਾਂਦਾ, ਹੁਣ ਬਾਹਰ ਪੈ ਜਾਈਦਾ ਵਾ, ਤੁਹਾਨੂੰ ਪਤਾ ਧੀਆਂ ਪੁੱਤ ਅੰਦਰ ਪੈ ਜਾਂਦੇ ਆਪਣੇ ਆਪੋ ਆਪਣੇ ਕਮਰਿਆਂ 'ਚ।
ਅੱਛਾ
ਤੇ ਹੁਣ ਮੈਂ ਤੇ ਗਰੀਬਣੀ ਨੇ ਵਿਚਾਰੀ ਨੇ ਹੁਣ ਆਪਣਾ ਰਾਤ ਕੱਟਣੀ।
ਜੀ, ਤੁਸੀਂ ਬਾਹਰ ਪੈ ਜਾਂਦੇ?
ਹਾਂ, ਬਾਹਰ ਪੈ ਜੰਨੇ।
ਤੇ ਜਦੋਂ ਫਿਰ ਬਾਹਰ ਮੀਂਹ ਆਉਂਦਾ ਫਿਰ?
ਬਾਹਰ ਮੀਂਹ ਆਉਂਦਾ ਤੇ ਫਿਰ ਉਹ ਅੰਦਰ ਹੀ ਹੋ ਜਾਈਦਾ, ਉਹਨਾਂ ਦੇ ਕਮਰਿਆਂ 'ਚ ਵੜ ਵੁੜ ਜਾਈਦਾ। ਹੋਰ ਕੀ ਕਰਨਾ ਹੁਣ ਆਪਾਂ ਤੇ ਮਜਬੂਰੀ ਨੂੰ, ਹੁਣ ਆਪਾਂ ਦਿਹਾੜੀ ਦੇ ਪੇ ਵਾਲੇ ਆ ਤੇ ਹੁਣ ਕੀ ਕਰੀਏ?
ਅੱਛਾ
ਹੁਣ ਦਿਹਾੜੀ ਵੀ ਕਾਹਦੀ, ਤੁਹਾਨੂੰ ਪਤਾ ਇੰਨੇ ਇੰਨੇ ਮੀਂਹ ਪੈ ਗਏ ਆ ਤੇ ਕਿਸੇ ਨੇ ਪੁੱਛਿਆ ਹੀ ਨਹੀਂ ਤੇ ਵੀ ਕੋਈ ਹੈਗਾ ਵਾ ਜਾਂ ਕੋਈ ਮਰ ਗਿਆ ਜਾਂ ਕੋਈ ਜੀ ਗਿਆ।
ਅੱਛਾ। ਕੀ ਜੀ
ਤੇ ਵੋਟਾਂ ਲੈ- ਲੈਣ ਵਾਰੀ ਆਂਦੇ ਆ ਵੀ ਅਸੀਂ ਬਣ ਗਏ ਆ, ਆਪਣੇ ਆਪ ਬਣ ਗਏ ਆ।
ਜੀ ਜੀ। ਮਾਤਾ ਜੀ, ਜਿਹੜੇ ਸਮੇਂ-ਸਮੇਂ ਤੇ ਇਸ ਤਰ੍ਹਾਂ ਘਰਾਂ ਦੇ ਵਿੱਚ ਜਾ ਕੇ ਦਾਨੀ ਸੱਜਣ ਜਿਹੜੇ ਉਹ ਬਾਂਹ ਫੜਦੇ ਨੇ ਜਿਹੜੇ, ਉਹਨਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ?
ਹਾਂਜੀ
ਤੁਹਾਡੇ ਪਤੀ ਵੀ ਬਿਮਾਰ ਹੈ ਸੁਣਿਆ, ਉਹ ਕੁੜੀ ਕੋਲ ਰਹਿੰਦੇ ਨੇ?
ਹਾਂਜੀ ਹਾਂਜੀ, ਧੀ ਕੋ ਰਹਿੰਦੇ, ਧੀ ਕੋ ਰਹਿੰਦੇ।
ਅੱਛਾ ਜੀ। ਕੀ ਗੱਲ ਹੋਈ ਉਹਨਾਂ ਨੂੰ?
ਉਹਨਾਂ ਨੂੰ ਆ ਥੋੜੀ ਜਿਹੀ ਲੀਵਰ ਚ ਆਈ ਹੈ, ਸ਼ਰਾਬ ਸ਼ਰੂਬ ਪੀਂਦੇ ਸੀ ਤੇ ਗੁਰਦਿਆਂ 'ਚ ਥੋੜਾ ਜਿਹਾ ਆਇਆ ਵਾ ਤੇ ਕਮਜ਼ੋਰੀ ਪੰਜ ਗ੍ਰਾਮਾਂ ਖੂਨ ਸੀ ਤੇ ਰੋਟੀ ਪਾਣੀ ਛੱਡ ਗਏ।
ਜੀ। ਅੱਛਾ
ਹੁਣ ਚਲੋ ਮਾੜਾ ਚੰਗਾ ਵਿਚਾਰਾ ਰੋਟੀ ਖਾਂਦਾ ਉਹ।
ਅੱਛਾ ਜੀ।
ਹਾਂ
ਤੇ ਹੁਣ ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਕੀ ਗੁਹਾਰ, ਕੀ ਬੇਨਤੀ ਲਾਉਣੀ ਚਾਹੁੰਦੇ ਕਿ ਜਿਹੜਾ ਕੁੱਲਾ ਪੈ ਜੇ, ਕੋਈ ਘਰ ਦਾ ਰਾਸ਼ਨ ਲੱਗ ਜੇ, ਕੀ ਕਹਿਣਾ ਚਾਹੋਗੇ?
ਹਾਂ, ਹਾਂਜੀ, ਹਾਂ, ਮੈਂ ਇਹੋ ਆਨੀ ਰਾਸ਼ਨ ਲੱਗ ਜੇ ਤੇ ਆ ਕੁੱਲਾ ਮੇਰਾ ਪੈ ਜੇ, ਬਸ ਇੰਨੀ ਮੇਰੀ ਬੇਨਤੀ ਹੈ, ਮੇਰੀ ਮਦਦ ਕਰਨ।
ਤੁਹਾਡੀ ਮਦਦ ਹੋਣੀ ਚਾਹੀਦੀ।
ਹਾਂ।
ਸੋ ਮੈਂ ਇਸ ਪਰਿਵਾਰ ਦਾ ਨੰਬਰ ਵੀ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਦਿੰਨਾ। ਇਸ ਪਰਿਵਾਰ ਦਾ ਅ, ਕਸ਼ਮੀਰ ਕੌਰ ਮਾਤਾ ਦਾ ਨਾਮ ਹੈ ਤੇ ਮਾਤਾ ਜੀ ਦਾ ਨੰਬਰ ਹੈਗਾ ਜੀ ਛਿਆਨਵੇਂ ਚਾਰ ਇਕਾਹਠ ਬਾਹਠ ਜ਼ੀਰੋ ਬਤਾਲੀ। ਮੈਂ ਇੱਕ ਵਾਰ ਫੇਰ ਆਪਣੇ ਦਰਸ਼ਕਾਂ ਨੂੰ ਦੱਸ ਦਿੰਦਾ ਕਿ ਇਸ ਪਰਿਵਾਰ ਦਾ ਨੰਬਰ ਮਾਤਾ ਜੀ ਦਾ ਛਿਆਨਵੇਂ ਚਾਰ ਇਕਾਹਠ ਬਾਹਠ ਜ਼ੀਰੋ ਬਤਾਲੀ, ਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਮਾਤਾ ਜੀ ਦੇ ਘਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਲਏ ਨੇ, ਤੁਸੀਂ ਜ਼ਰੂਰ ਮਦਦ ਕਰਿਓ ਤੇ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.